ਪੰਜਾਬੀ ਫਿਲਮਾਂ ਦੇ ਮਸ਼ਹੂਰ ਕਲਾਕਾਰ ਗੁਗੂ ਗਿੱਲ ਜਲਦ ਹੀ ਆਪਣੀ ਪੁਰਾਣੀ ਲੁੱਕ ਵਿੱਚ ਨਜ਼ਰ ਆਉਣਗੇ। ਗੁਗੂ ਗਿੱਲ ਮਾਰ ਧਾੜ ਵਾਲੀ ਫਿਲਮ ਦੁੱਲਾ ਵੈਲੀ ਕਰਨ ਜਾ ਰਹੇ ਹਨ, ਜਿਸ ਵਿੱਚ ਉਹ ਪੁਰਾਣੇ ਸਮੇਂ ਵਾਂਗੂ ਹੀ ਮਾਰ ਧਾੜ ਕਰਦੇ ਨਜ਼ਰ ਆਉਣਗੇ। ਬਠਿੰਡਾ 'ਚ ਫਿਲਮ ਦੀ ਪ੍ਰਮੋਸ਼ਨ ਲਈ ਪਹੁੰਚੇ ਗੁਗੂ ਗਿੱਲ ਨੇ ਦੱਸਿਆ ਕਿ ਉਹ ਫਿਲਮ 'ਚ ਦੁੱਲੇ ਦੇ ਕਿਰਦਾਰ ਵਿੱਚ ਨਜ਼ਰ ਆਉਣਗੇ, ਜੋ ਵੈਲੀ ਤੇ ਹੈ ਪਰ ਇਸ ਦੇ ਨਾਲ ਹੀ ਗਰੀਬਾਂ ਲਈ ਮਸੀਹਾ ਵੀ ਹੈ।
ਐਕਸ਼ਨ ਵਾਲੀ ਕਹਾਣੀ ਸਾਨੂੰ ਹਮੇਸ਼ਾ ਸੂਟ ਕਰਦੀ ਹੈ, ਤਾਂ ਕਰਕੇ ਮੈਨੂੰ ਬਹੁਤ ਅੱਛੀ ਲੱਗ ਰਹੀ ਹੈ। ਮੇਰੀ ਆਡੀਅੰਸ ਨੇ ਵੀ ਮੈਨੂੰ ਇਸੇ ਰੂਪ 'ਚ ਹੀ ਹਮੇਸ਼ਾ ਪਸੰਦ ਕੀਤਾ ਹੈ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਤੁਹਾਡਾ ਕੀ ਰੋਲ ਹੈਗਾ, ਕੀ ਫਿਲਮ ਦੇ ਵਿੱਚ ਦਿਖਾਇਆ ਗਿਆ ਖਾਸ?
ਇਹ ਦੁੱਲਾ ਵੈਲੀ ਹੈ ਜੀ, ਜਿਹੜਾ ਉਹ ਵੈਲੀ ਜਿਵੇਂ ਆਪਣੇ ਆਮ ਤੌਰ ਤੇ ਇੱਕ ਦੁੱਲਾ ਨਾਂ ਦਾ ਬਦਮਾਸ਼ ਬੰਦਾ ਹੀ ਕਹਿ ਸਕਦੇ ਹੋ, ਲੇਕਿਨ ਇੱਕ ਅੱਛਾ ਬੰਦਾ ਹੈ ਜਿਹੜਾ ਪੋਜ਼ਿਟਿਵ ਸੋਚ ਰੱਖਦਾ ਹੈ, ਗਰੀਬਾਂ ਦੀ ਮਦਦ ਕਰਨ ਵਾਲਾ ਔਰ ਗਲਤ ਬੰਦਿਆਂ ਨਾਲ ਟਾਕਰਾ ਲੈਂਦਾ ਹੈ, ਇਸ ਤਰ੍ਹਾਂ ਦਾ ਕਰੈਕਟਰ।
ਦਰਅਸਲ ਦਰਸ਼ਕ ਵੀ ਗੁਗੂ ਗਿੱਲ ਨੂੰ ਐਕਸ਼ਨ ਕਰਦਾ ਹੀ ਦੇਖਣਾ ਚਾਹੁੰਦੇ ਨੇ ਤੇ ਗੁਗੂ ਗਿੱਲ ਨੂੰ ਵੀ ਐਕਸ਼ਨ ਕਰਨਾ ਪਸੰਦ ਹੈ। ਗੁਗੂ ਗਿੱਲ ਵੱਲੋਂ ਅੱਜ ਹੀ ਆਪਣੇ ਫੈਨ ਪੇਜ ਤੇ ਦੁੱਲਾ ਵੈਲੀ ਦਾ ਟੀਜ਼ਰ ਅਪਲੋਡ ਕੀਤਾ ਗਿਆ ਹੈ, ਜਿਸ ਨੂੰ ਦਰਸ਼ਕ ਕਾਫੀ ਪਸੰਦ ਕਰ ਰਹੇ ਹਨ। ਬਠਿੰਡਾ ਤੋਂ ਬਿਊਰੋ ਰਿਪੋਰਟ, Khabar Har Pal India ਲਈ।